ਕੁਝ ਸੰਗਠਨ, ਅੱਤਵਾਦੀ ਸੰਗਠਨ ਜਿਹੜੇ ਪਾਕਿਸਤਾਨ ਦੇ ਵਿੱਚੋਂ, ਜਿਨ੍ਹਾਂ ਨੇ ਮੇਰਾ ਟਰੈਪ ਲਾਇਆ ਸੀ, ਉਹ ਬੰਦੇ ਫੜੇ ਗਏ ਸੀ।
ਜੀ।
ਉਹਨਾਂ ਨੇ ਕਿਹਾ ਸੀਗਾ ਇੱਕ ਕਰੋੜ ਰੁਪਏ ਸੁਪਾਰੀ ਮਿਲੀ ਮੈਨੂੰ ਮਾਰਨ ਦੀ।
ਹੂੰ।
ਠੀਕ ਹੈ ਜੀ। ਕਿੰਨੇ ਹੀ ਟੈਰਰਿਸਟ ਅੱਤਵਾਦੀ ਫੜੇ ਜਾਂਦੇ ਆ ਔਰ ਕਿੰਨੇ ਮੋਡਿਊਲ ਇਹੋ ਜਿਹੇ ਫੜੇ ਜਾਂਦੇ ਆ ਜਿਨ੍ਹਾਂ ਵਿੱਚ ਇੱਕੋ ਹੀ ਨਾਮ ਆਉਂਦਾ ਕਿ ਇਹ ਸ਼ੇਰ ਮਾਰਨਾ ਹੈ, ਇਹ Amit Arora ਮਾਰਨਾ ਹੈ।
ਹੂੰ।
ਮਤਲਬ ਤੁਸੀਂ ਹਿਸਾਬ ਲਗਾ ਲਓ, ਸੌ, ਦੋ ਸੌ, ਚਾਰ ਸੌ ਕੋਲ ਰੋਜ਼ ਦੀ ਆਈ ਹੁੰਦੀ ਹੈ, ਜਿਸ 'ਚ ਮੈਨੂੰ ਇਹੀ ਕਹਿੰਦੇ ਆ ਕਿ ਤੈਨੂੰ ਜਾਨੋਂ ਮਾਰ ਦੇਣਾ ਹੈ।
ਜੀ।
ਤੂੰ ਚੈਲੰਜ ਗਾਣਾ ਕੱਢਿਆ ਸੀ, ਤੈਨੂੰ ਚੈਲੰਜ ਹੈ ਕਿ ਤੇਰੇ ਦਸ ਦਿਨ ਤੇਰੇ ਸਿਰ ਤੇ ਗੋਲੀਆਂ ਮਾਰਨੀਆਂ।
ਹੂੰ ਹੂੰ। ਹੂੰ। ਹੂੰ।
ਮਤਲਬ ਇਹ ਲੋਕ ਕੌਣ ਨੇ? ਗੁਜਰਾਤ ਦੇ ਵਿੱਚ ਅੱਤਵਾਦੀ ਫੜੇ ਗਏ ਜਿਨ੍ਹਾਂ ਨੇ ਮੈਨੂੰ ਮਾਰਨ ਦੀ ਪੂਰੀ ਰੇਕੀ, ਜਿਨ੍ਹਾਂ ਨੇ ਮਾਰਨ ਦਾ ਪੂਰਾ ਜਰੀਆ ਬਣਾਇਆ ਸੀਗਾ, ਉਹਨਾਂ ਨੂੰ ਇੱਕ ਕਰੋੜ ਰੁਪਏ ਫੰਡਿੰਗ ਵੀ ਪਾਕਿਸਤਾਨ ਦੇ ਵਿੱਚੋਂ ਹੋਈ।
ਹੂੰ। ਹੂੰ।
ਕਿ ਮੈਨੂੰ ਸਫੀਸ਼ੀਐਂਟ ਸੁਰੱਖਿਆ ਦਿੱਤੀ ਜਾਵੇ, ਮੇਰੇ ਕੋਲ ਸਫੀਸ਼ੀਐਂਟ ਸੁਰੱਖਿਆ ਨਹੀਂ ਹੈ। ਕਿ ਮੈਂ ਮੰਨ ਲਓ ਜਦੋਂ ਕਮਿਸ਼ਨਰ ਸਾਹਿਬ ਤੁਸੀਂ ਗਏ ਸੀਗੇ ਲੁਧਿਆਣਾ ਦੇ, ਉਹਨਾਂ ਨੇ ਇੱਕ ਬਹੁਤ ਵਧੀਆ ਬਿਆਨ ਕੀਤਾ।
ਹੂੰ।
ਕਹਿੰਦੇ ਮੈਨੂੰ ਆਪ ਬੜਾ ਦੁੱਖ ਹੋਇਆ ਕਿ ਸਾਡੀ ਸਿਕਿਉਰਿਟੀ ਨੇ ਗੋਲੀ ਕਿਉਂ ਨਹੀਂ ਚਲਾਈ।
ਹੂੰ।
ਬੜੀ ਵੱਡੀ ਗੱਲ ਹੈ, ਜਦੋਂ ਮੇਰੇ ਗੋਲੀ ਲੱਗੀ ਉਦੋਂ ਮੇਰੇ ਨਾਲ ਸਿਕਿਉਰਿਟੀ ਹੁੰਦੀ ਸੀ।
ਹੂੰ। ਉਸ ਟਾਈਮ ਵੀ ਗੋਲੀ ਨਹੀਂ ਚਲਾਈ ਸੀਗੀ।
ਹਾਂ, ਉਸ ਟਾਈਮ ਵੀ ਗੋਲੀ ਨਹੀਂ ਚਲਾਈ।
ਹੂੰ।
ਅੱਜ ਸੰਦੀਪ ਥਾਪਰ ਤੇ ਹਮਲਾ ਹੋਇਆ, ਫਿਰ ਗੋਲੀ ਨਹੀਂ ਚਲਾਈ। ਇਹ punjab police ਦੀ ਦਹਿਸ਼ਤ ਹੀ ਹੈ ਬਹੁਤ ਹੈ ਕਿ ਜਿੱਥੇ ਜਾਂਦੀ ਹੈ ਹੁਣ ਆਇਆ punjab police ਹੈ ਜੀ, ਮਤਲਬ ਇੱਕ ਦਹਿਸ਼ਤ ਲੱਗ ਗਿਆ ਕਿ ਮੈਨੂੰ ਆਪਣੇ ਪੰਜਾਬ ਨਾਲ ਬਹੁਤ ਪਿਆਰ ਹੈ।
ਹੂੰ। ਜੀ।
ਮੈਂ ਹੈਗਾ ਕੱਟੜ ਹਿੰਦੂ ਲੀਡਰ, ਠੀਕ ਹੈ ਜੀ।
ਹੂੰ। ਹੂੰ।
ਹੁਣ ਮੈਂ ਕਈਆਂ ਦੀ ਅੱਖਾਂ 'ਚ ਰੜਕਦਾ ਹੋਊਂਗਾ।
ਜੀ। ਜੀ।
ਅੱਜ ਤੱਕ ਮੈਂ ਕਦੀ ਕਿਸੇ ਦੇ ਖਿਲਾਫ ਗਲਤ ਨਹੀਂ ਬੋਲਿਆ। ਤੁਸੀਂ ਕੋਈ ਦੇਖਿਆ ਹੋਣਾ ਮੇਰੀ ਕਿੰਨੀ ਵਾਰ ਤੁਸੀਂ ਇੰਟਰਵਿਊ ਕੀਤੀ ਹੈ ਕਿ ਮੈਂ ਕਦੀ ਕਿਸੇ ਦੇ ਖਿਲਾਫ ਗਲਤ ਬਿਆਨਬਾਜ਼ੀ ਅੱਜ ਤੱਕ ਨਹੀਂ ਦਿੱਤੀ।
ਹਾਂ। ਜੀ। ਬਿਲਕੁਲ। ਜੀ।
ਅਸੀਂ ਇੱਕ ਹਿੰਦੂ, ਸਿੱਖ, ਮੁਸਲਿਮ, ਈਸਾਈ ਸਭ ਹਮ ਆਪਸ ਮੇਂ ਭਾਈ ਭਾਈ, ਧਰਮ ਇਹ ਸਿਖਾਤਾ ਹੈ ਕਿ ਹਮ ਸਭ ਭਾਈ ਭਾਈ हैं।
ਬਿਲਕੁਲ। ਹੂੰ।
ਫਿਰ ਮੈਂ ਇਹ ਨਹੀਂ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਕਿਉਂ ਕੁਝ ਲੋਕ ਮੇਰੀ ਜਾਨ ਦੇ ਦੁਸ਼ਮਣ ਬਣੇ ਹੋਏ ਆ।
ਹੂੰ।
ਦੇਖੋ, ਮੈਂ ਪਰਿਵਾਰ ਵੀ ਗਵਾ ਲਿਆ, ਅੱਜ ਮੇਰੇ ਕੁਛ ਮੇਰੇ ਕੋਲ ਕੁਝ ਵੀ ਨਹੀਂ ਹੈਗਾ, ਮੇਰਾ ਸਭ ਕੁਝ ਸਿਸਟਮ ਵਿਗੜ ਗਿਆ।
ਜੀ।
ਠੀਕ ਹੈ ਨਾ ਜੀ। ਮੇਰਾ ਪਰਿਵਾਰ ਵੀ ਚਲਾ ਗਿਆ, ਪਰਿਵਾਰ ਵੀ ਗਵਾ ਲਿਆ, ਬੱਚੇ ਵੀ ਮੇਰੇ ਮੇਰੇ ਤੋਂ ਚਲੇ ਗਏ।
ਹੂੰ।
ਮਤਲਬ ਮੈਂ ਕਈ ਵਾਰ ਸੋਚਦਾ ਕਿ ਅੰਮੀ ਤੂੰ ਇਹੋ ਜਿਹਾ ਕੀ ਕੰਮ ਕੀਤਾ ਹੈ?
ਬਿਲਕੁਲ।
ਦਿੱਲੀ ਪੁਲਿਸ ਨੇ ਬੰਦੇ ਫੜੇ, ਉਹ 'ਚ ਮੈਨੂੰ ਦੋ ਕਰੋੜ ਰੁਪਈਆ ਮੈਨੂੰ ਮਾਰਨ ਦਾ ਉਦੋਂ ਪਾਕਿਸਤਾਨ ਚੋਂ ਆਇਆ, I S ਤੇ I S ਅੱਤਵਾਦੀ।
ਹੂੰ। ਜੀ।
ਮਤਲਬ ਕਈ ਲੋਕ ਜਾਣ ਕੇ ਇੱਕੋ ਹੀ ਨਿਸ਼ਾਨਾ ਬਣਾਉਂਦੇ ਆ ਕਿ ਇਹ ਸ਼ੇਰ ਮਾਰਨਾ ਹੈ।
ਹੂੰ। ਹੂੰ।
ਮੈਂ ਪੰਜਾਬ ਜਿੰਦਾਬਾਦ ਕਹਿੰਦਾ, ਮੈਂ ਹਿੰਦੁਸਤਾਨ ਜਿੰਦਾਬਾਦ ਕਹਿੰਦਾ, ਇਸ ਲਈ ਮੈਂ ਇਹਨਾਂ ਦੇ ਮਨ 'ਚ ਰੜਕਦਾ ਕਈਆਂ ਦੇ ਕੱਟੜਵਾਦੀਆਂ ਦੇ।
ਹੂੰ। ਹੂੰ।
ਮੇਰੇ ਫੋਨ ਚੈੱਕ ਕੀਤੇ, ਮੇਰੇ ਫੋਨ ਦੀਆਂ ਕੋਡ ਕੋਡਾਂ ਦੇਖੀਆਂ, ਜਿਹੜੇ ਐਕਚੁਅਲੀ ਲਿਸਟ ਬਣਾ ਕੇ ਨੰਬਰ ਲਿਆਏ ਸੀਗੇ, ਉਹ ਨੰਬਰ ਸੇਮ ਮੈਚਿੰਗ ਕੀਤੇ।
ਹੂੰ। ਹੂੰ। Scroll Punjab ਦੇ ਨਾਲ ਬਣੇ ਹੋਏ ਹੋ। ਅਗਰ ਗੱਲ ਕਰੀਏ ਤਾਂ ਬੀਤੇ ਕੁਝ ਦਿਨ ਪਹਿਲਾਂ ਹੀ ਸ਼ਿਵ ਸੈਨਾ ਲੀਡਰ ਸੰਦੀਪ ਗੋਰਾ ਥਾਪਰ ਦੇ ਨਾਲ ਜੋ ਹਾਦਸਾ ਵਾਪਰਿਆ, ਤਾਂ ਉਸ ਤੋਂ ਬਾਅਦ ਲਗਾਤਾਰ ਚਰਚਾ ਦੇ ਵਿੱਚ ਬਣੇ ਹੋਏ ਨੇ ਹਿੰਦੂ ਨੇਤਾ, ਸ਼ਿਵ ਸੈਨਾ ਨੇਤਾ Amit Arora. ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆਈਆਂ ਤੇ ਦੱਸਦੇ ਕਿ ਗੁਜਰਾਤ ਦਾ ਵੀ ਇੱਕ ਮਾਮਲਾ ਸਾਹਮਣੇ ਹੈ। ਗੁਜਰਾਤ ਪੁਲਿਸ ਨੇ ਲੁਧਿਆਣਾ ਪੁਲਿਸ ਦੀ ਮੌਜੂਦਗੀ ਦੇ ਵਿੱਚ Amit Arora ਦੇ ਘਰ ਲਗਾਤਾਰ ਦੋ ਘੰਟੇ ਪੁੱਛਗਿੱਛ ਕੀਤੀ ਹੈ ਔਰ ਦੱਸਦੀ ਹੈ ਕਿ ਇੱਕ ਕਰੋੜ ਦੀ ਫਿਰੌਤੀ ਦਾ ਮਾਮਲਾ ਵੀ ਸਾਹਮਣੇ ਹੈ। ਗੱਲਬਾਤ ਕਰ ਲੈਣੇ, ਸਾਡੇ ਨਾਲ ਅੱਜ ਦੇ ਇੰਟਰਵਿਊ ਦੇ ਵਿੱਚ ਸ਼ਿਵ ਸੈਨਾ ਨੇਤਾ, ਹਿੰਦੂ ਲੀਡਰ Amit Arora ਮੌਜੂਦ ਨੇ। ਕੀ ਇਹ ਪੂਰਾ ਮਾਮਲਾ ਜਾਣ ਲੈਂਦੇ। ਸਵਾਗਤ ਹੈ ਸਰ ਤੁਹਾਡਾ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ।
ਜੀ।
ਸਿਮਰਨ ਜੀ, ਸਭ ਨਾਲੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੂੰਗਾ ਕਿ ਗੁਜਰਾਤ ਪੁਲਿਸ ਆਈ ਸੀ, ਤੁਸੀਂ ਪੰਜਵੇਂ ਮਹੀਨੇ, ਮਈ ਦੇ ਮਹੀਨੇ ਕੁਝ ਸੰਗਠਨ, ਅੱਤਵਾਦੀ ਸੰਗਠਨ ਜਿਹੜੇ ਪਾਕਿਸਤਾਨ ਦੇ ਵਿੱਚੋਂ ਜਿਨ੍ਹਾਂ ਨੇ ਮੇਰਾ ਟਰੈਪ ਲਾਇਆ ਸੀ, ਉਹ ਬੰਦੇ ਫੜੇ ਗਏ ਸੀ।
ਹੂੰ। ਹੂੰ ਜੀ
ਉਹਨਾਂ ਨੇ ਕਿਹਾ ਸੀਗਾ ਇੱਕ ਕਰੋੜ ਰੁਪਏ ਸੁਪਾਰੀ ਮਿਲੀ ਮੈਨੂੰ ਮਾਰਨ ਦੀ।
ਹੂੰ
ਠੀਕ ਹੈ ਜੀ। ਤੇ ਮੈਂ ਧੰਨਵਾਦ ਕਰਦਾ ਗੁਜਰਾਤ ਪੁਲਿਸ ਦਾ, ਜਿਨ੍ਹਾਂ ਨੇ ਇੰਨਾ ਵੱਡਾ ਮੋਡਿਊਲ ਦਾ ਪਰਦਾਫਾਸ਼ ਕੀਤਾ, ਤੇ ਮੈਂ ਧੰਨਵਾਦ ਇੱਥੇ ਪੰਜਾਬ ਪੁਲਿਸ ਦਾ ਵੀ ਕਰਦਾ ਕਿ ਹਰ ਮਹੀਨੇ ਤੁਸੀਂ ਪਿਛਲੇ ਦਿਨ ਦੇਖਿਆ ਕਿ ਕਿੰਨੇ ਹੀ ਟੈਰਰਿਸਟ ਅੱਤਵਾਦੀ ਫੜੇ ਜਾਂਦੇ ਆ ਔਰ ਕਿੰਨੇ ਮੋਡਿਊਲ ਇਹੋ ਜਿਹੇ ਫੜੇ ਜਾਂਦੇ ਆ ਜਿਨ੍ਹਾਂ ਵਿੱਚ ਇੱਕੋ ਹੀ ਨਾਮ ਆਉਂਦਾ ਕਿ ਇਹ ਸ਼ੇਰ ਮਾਰਨਾ ਹੈ, ਇਹ Amit Arora ਮਾਰਨਾ ਹੈ।
ਹੂੰ ਹੂੰ ਜੀ
ਪਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵਾਂ ਕਿ ਮੈਂ ਇਹ ਚੀਜ਼ ਮਨ 'ਚ ਬੈਠੇ ਕਈ ਵਾਰ ਸੋਚਦਾ ਕਿ ਮੈਂ ਇਹਨਾਂ ਦਾ ਕੀ ਵਿਗਾੜਿਆ, ਇਹੋ ਜਿਹਾ ਮੈਂ ਕੀ ਕੰਮ ਕੀਤਾ, ਕੀ ਵਿਗਾੜਿਆ, ਜਿਹੜੇ ਹਰ ਵਕਤ ਮੈਨੂੰ ਇਹ ਧਮਕੀਆਂ ਹੀ ਆਉਂਦੀ ਰਹਿੰਦੀਆਂ।
ਹੂੰ
ਹਜ਼ਾਰਾਂ ਫੋਨ, ਤੁਸੀਂ ਫੋਨ ਤੇ ਮੈਂ ਹੁਣੇ ਔਨ ਕਰਦਾ ਜੇ ਆਪਣਾ, ਮਤਲਬ ਤੁਸੀਂ ਹਿਸਾਬ ਲਗਾ ਲਓ ਸੌ, ਦੋ ਸੌ, ਚਾਰ ਸੌ ਕੋਲ ਰੋਜ਼ ਦੀ ਆਈ ਹੁੰਦੀ ਹੈ, ਜਿਸ 'ਚ ਮੈਨੂੰ ਇਹੀ ਕਹਿੰਦੇ ਆ ਕਿ ਤੈਨੂੰ ਜਾਨੋਂ ਮਾਰ ਦੇਣਾ।
ਹੂੰ ਜੀ ਹੂੰ
ਪਿਛਲੇ ਦਿਨੀ ਤੁਸੀਂ ਵੀ ਇੱਕ ਖਬਰ ਚਲਾਈ ਹੋਏਗੀ ਚੈਨਲ ਤੇ ਕਿ ਦੇਖੋ ਕੀ ਕਹਿੰਦਾ ਸੀਗਾ ਜਦੋਂ ਸਾਡੇ ਸੰਦੀਪ ਗੋਰਾ ਥਾਪਰ ਤੇ ਹਮਲਾ ਹੋਇਆ ਕਿ ਅਰੋੜਾ ਬਾਜਾ ਤੇਰੇ ਦਸ ਤੇਰੇ ਦਸ ਦਿਨ ਤੈਨੂੰ ਚੈਲੰਜ ਹੈ, ਤੂੰ ਚੈਲੰਜ ਗਾਣਾ ਕੱਢਿਆ ਸੀ, ਤੈਨੂੰ ਚੈਲੰਜ ਹੈ ਕਿ ਤੇਰੇ ਦਸ ਦਿਨ ਤੇਰੇ ਸਿਰ ਤੇ ਗੋਲੀਆਂ ਮਾਰਨੀਆਂ।
ਜੀ। ਹੂੰ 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 ਹੂੰ
ਮਤਲਬ ਇਹ ਲੋਕ ਕੌਣ ਨੇ? ਬੜਾ ਹੀ ਮੈਂ ਕਹਿੰਦਾ ਸੋਚਣ ਵਾਲੀ ਗੱਲ ਹੈ ਕਿ ਦੇਖੋ ਗੁਜਰਾਤ ਦੇ ਵਿੱਚ ਅੱਤਵਾਦੀ ਫੜੇ ਗਏ ਜਿਨ੍ਹਾਂ ਨੇ ਮੈਨੂੰ ਮਾਰਨ ਦੀ ਪੂਰੀ ਰੇਕੀ, ਜਿਨ੍ਹਾਂ ਨੇ ਮਾਰਨ ਦਾ ਪੂਰਾ ਜਰੀਆ ਬਣਾਇਆ ਸੀਗਾ, ਉਹਨਾਂ ਨੂੰ ਇੱਕ ਕਰੋੜ ਰੁਪਏ ਫੰਡਿੰਗ ਵੀ ਪਾਕਿਸਤਾਨ ਦੇ ਵਿੱਚੋਂ ਹੋਈ ਕਿ Amit Arora ਮਾਰਨਾ, ਇੱਕ ਕਰੋੜ ਰੁਪਇਆ ਤੁਹਾਡਾ ਆ ਗਿਆ।
ਹੂੰ ਹੂੰ ਜੀ ਹੂੰ
ਮਤਲਬ ਮੈਂ ਕਹਿੰਦਾ ਕਿ ਇਦਾਂ ਹੀ ਹਰ ਜਿਹੜਾ ਵੀ ਮੋਡਿਊਲ ਹੈ, ਕੋਈ ਵੀ ਮੋਡਿਊਲ ਫੜਦੇ ਉਹ 'ਚ ਮੇਰਾ ਨਾਮ ਹੁੰਦਾ ਹੀ ਹੁੰਦਾ। ਪਰ ਹਜੇ ਤੱਕ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਮਾਨਯੋਗ ਮੈਂ ਡੀਜੀਪੀ ਸਾਹਿਬ ਪੰਜਾਬ ਨੂੰ ਬੇਨਤੀ ਕਰਦਾ ਕਿ ਮੈਨੂੰ ਸਫੀਸ਼ੀਐਂਟ ਸੁਰੱਖਿਆ ਦਿੱਤੀ ਜਾਵੇ, ਮੇਰੇ ਕੋਲ ਸਫੀਸ਼ੀਐਂਟ ਸੁਰੱਖਿਆ ਨਹੀਂ ਹੈ ਜੀ।
ਹੂੰ ਮੈਂ ਇੱਕ ਚੀਜ਼ ਪੁੱਛਣਾ ਚਾਹੂੰਗੀ Amit Arora, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਸੁਰੱਖਿਆ, ਸਿਕਿਉਰਿਟੀ ਮੰਗ ਰਹੇ ਹੋ, ਸਿਕਿਉਰਿਟੀ ਸੰਦੀਪ ਗੋਰਾ ਥਾਪੜ ਦੇ ਸਿਕਿਉਰਿਟੀ ਦਾ ਇੱਕ ਜੋ ਕਿੱਸਾ ਸਾਫ਼ ਜਿਹੜਾ ਕੀ ਹੈ ਨਜ਼ਰ ਆਇਆ, ਤੁਸੀਂ ਦੇਖਿਆ ਕਿ ਸ਼ਰੇਆਮ ਜੋ ਹੈ ਨਿਹੰਗ ਸਿੰਘਾਂ ਵੱਲੋਂ ਤਲਵਾਰਾਂ ਚਲਾਈਆਂ ਗਈਆਂ, ਪਰ ਸਿਕਿਉਰਿਟੀ ਨੇ ਕੀ ਕੀਤਾ? ਸਿਕਿਉਰਿਟੀ ਤੁਹਾਡੀ ਇੱਕ ਤਰ੍ਹਾਂ ਦੀ ਬਦਨਾਮ ਜੋ ਹਾਈਲਾਈਟ ਹੋ ਰਹੀ ਹੈ।
ਮੈਂ ਉਹੀ ਚੀਜ਼ punjab police ਨਾਲ ਬਹੁਤ ਵਧੀਆ ਹੈ, ਪਰ ਮੈਂ ਉਹ ਸ਼ਖਸ ਤੋਂ ਪਤਾ ਨਹੀਂ ਕਿਉਂ ਮੈਂ ਕਹਿੰਦਾ ਕਿ ਮੈਂ ਮਾਨਯੋਗ ਜਦੋਂ ਕਮਿਸ਼ਨਰ ਸਾਹਿਬ ਤੋਂ ਅਸੀਂ ਗਏ ਸੀਗੇ ਲੁਧਿਆਣਾ ਦੇ, ਉਹਨਾਂ ਨੇ ਇੱਕ ਬਹੁਤ ਵਧੀਆ ਬਿਆਨ ਕੀਤਾ।
ਹੂੰ ਹੂੰ ਹੂੰ
ਕਹਿੰਦੇ ਮੈਨੂੰ ਆਪ ਬੜਾ ਦੁੱਖ ਹੋਇਆ ਕਿ ਸਾਡੀ ਸਿਕਿਉਰਿਟੀ ਨੇ ਗੋਲੀ ਕਿਉਂ ਨਹੀਂ ਚਲਾਈ, ਮੈਨੂੰ ਆਪ ਬੜਾ ਦੁੱਖ ਹੋਇਆ ਕਿ ਸਾਡੀ ਸਿਕਿਉਰਿਟੀ ਨੇ ਕਿਉਂ ਨਹੀਂ ਬਚਾਇਆ।
ਹੂੰ ਹਾਂ।
punjab police ਬਹਾਦਰ, ਮਤਲਬ ਤੁਹਾਨੂੰ ਵੀ ਪਤਾ ਸਿਮਰਨ ਜੀ, ਆਪਾਂ ਪੰਜਾਬ 'ਚ ਰਹਿੰਦੇ ਆ ਕਿ punjab police ਸਾਡਾ ਬਰੇਵ ਐਂਡ ਬਹਾਦਰ ਗਿਣੀ ਗਈ ਹੈ।
ਹੂੰ ਜੀ ਬਿਲਕੁਲ। ਹੂੰ
ਪਰ ਮੇਰੀ ਸਮਝ ਤੋਂ ਬਾਹਰ ਹੈ ਕਿ ਕਿੰਨੀ ਵਾਰ ਚਲੋ ਹਮਲਾ ਚਲੋ ਮੇਰੇ ਤੇ ਵੀ ਹੋਇਆ ਸੀ, ਉਦੋਂ ਵੀ ਸਿਕਿਉਰਿਟੀ ਨੇ ਗੋਲੀ ਨਹੀਂ ਚਲਾਈ।
ਹੂੰ ਜੀ
ਬੜੀ ਵੱਡੀ ਗੱਲ ਹੈ, ਜਦੋਂ ਮੇਰੇ ਗੋਲੀ ਲੱਗੀ ਉਦੋਂ ਮੇਰੇ ਨਾਲ ਸਿਕਿਉਰਿਟੀ ਹੁੰਦੀ ਸੀ, ਹਾਂ ਉਸ ਟਾਈਮ ਵੀ ਗੋਲੀ ਨਹੀਂ ਚਲਾਈ।
ਹੂੰ ਉਸ ਟਾਈਮ ਵੀ ਗੋਲੀ ਨਹੀਂ ਚਲਾਈ ਸੀਗੀ। ਹੂੰ
ਅੱਜ ਸੰਦੀਪ ਥਾਪਰ ਤੇ ਹਮਲਾ ਹੋਇਆ, ਫਿਰ ਗੋਲੀ ਨਹੀਂ ਚਲਾਈ।
ਹੂੰ
ਇਹੀ ਗੱਲ ਮੈਂ ਮਾਨਯੋਗ ਪੰਜਾਬ ਡੀਜੀਪੀ ਸਾਹਿਬ ਨਾਲ ਡਿਸਕਸ ਕੀਤੀ, ਇਹੀ ਗੱਲ ਮੈਂ ਮਾਨਯੋਗ ਆਪਣੇ ਲੁਧਿਆਣਾ ਸੀਪੀ ਸਾਹਿਬ ਨਾਲ ਕੀਤੀ, ਤੇ ਉਹਨਾਂ ਨੇ ਗੱਲ ਇਹੀ ਕਹੀ ਕਿ ਚਹਿਲ ਸਾਹਿਬ ਚਲੋ ਬਹੁਤ ਵਧੀਆ ਅਫਸਰ ਗਿਣੇ ਜਾਂਦੇ ਆ, ਕਿ ਚਹਿਲ ਸਾਹਿਬ ਦਾ ਇੱਕ ਨਾਮ ਹੈ ਕਿ ਕ੍ਰਾਈਮ ਜਿੱਥੇ ਵੀ ਲੱਗੇ ਨੇ ਇਹਨਾਂ ਨੇ ਕ੍ਰਾਈਮ ਖਤਮ ਕੀਤਾ ਹੈ, ਮਤਲਬ ਦਬੰਗ ਅਫਸਰ ਨੇ ਕਿ ਜਿੱਥੇ ਵੀ ਲੱਗੇ ਨੇ ਇਹਨਾਂ ਨੇ ਪੰਜਾਬ ਦੇ ਵਿੱਚ ਜਿਹੜੇ ਚੰਡੀਗੜ੍ਹ ਵੀ ਰਹੇ ਨੇ, ਮੋਹਾਲੀ ਵੀ ਰਹੇ ਨੇ, ਜਲੰਧਰ ਵੀ ਰਹੇ ਨੇ, ਜਿੱਥੇ ਵੀ ਲੱਗੇ ਨੇ ਦਬੰਗ ਅਫਸਰ ਹੈ।
ਹੂੰ ਹੂੰ ਜੀ ਬਿਲਕੁਲ। ਹੂੰ ਹੂੰ
ਪਰ ਉਹਨਾਂ ਨੇ ਕਿਹਾ, ਮੈਂ ਆਪ ਬੜਾ ਹੈਰਾਨ ਹਾਂ ਕਿ ਇਹਨੇ ਗੋਲੀ ਕਿਉਂ ਚਲਾਈ, ਇਹਨੇ punjab police ਦੀ ਬੇਇੱਜ਼ਤੀ ਕਰਾ ਕੇ ਰੱਖਤੀ।
ਹੂੰ
ਮਤਲਬ ਅਫਸਰਾਂ ਨੇ ਜ਼ਾਹਿਰ ਕੀਤਾ।
ਫਿਰ ਤੁਸੀਂ ਕਿਉਂ ਜੀ ਜੀ ਹੂੰ
ਫਿਰ ਗੱਲ ਸੁਣੋ, ਗੱਲ ਸੁਣੋ, ਮੈਂ ਪਹਿਲਾਂ ਗੱਲ ਸੁਣੋ, ਅਫਸਰਾਂ ਨੇ ਜ਼ਾਹਿਰ ਕੀਤਾ। ਫਿਰ ਮੈਂ ਇੱਕ ਚੀਜ਼ ਇਹ ਪੁੱਛਣਾ ਚਾਹੁੰਦਾ ਵਾਂ ਕਿ ਜਿਹੜੇ punjab police ਕਈ ਮੁਲਾਜ਼ਮ ਹੈ, ਉਹਨਾਂ ਨੂੰ ਸੁਰੱਖਿਆ ਹੀ ਲਾਇਆ ਹੋਇਆ ਹੈ।
ਹੂੰ।
ਉਹਨਾਂ ਨੂੰ ਚਾਹੀਦਾ ਕਿ ਸਾਡੇ ਹਿੰਦੂ ਲੀਡਰ ਨੂੰ ਸੁਰੱਖਿਆ ਕਰਨੀ ਚਾਹੀਦੀ ਹੈ।
ਹੂੰ।
ਜਦ ਤੁਹਾਡੇ ਨਾਲ ਪੰਜਾਬ ਸਰਕਾਰ ਹੈ, ਮਾਨ ਸਰਕਾਰ ਹੈ, ਵਧੀਆ ਸਰਕਾਰ ਹੈ, ਤੁਹਾਡੇ ਨਾਲ punjab police ਦਾ ਪ੍ਰਸ਼ਾਸਨ ਹੈ, ਤੁਸੀਂ ਸੁਰੱਖਿਆ ਦੀ ਫਿਰ ਤਾਂ ਅਣਗਹਿਲੀ ਕਿਉਂ ਕੀਤੀ?
ਜੀ। ਹੂੰ। ਹੂੰ। ਹੂੰ।
ਤੁਹਾਨੂੰ ਪੁਲਿਸ ਤੋਂ ਪੂਰੀ ਅਥਾਰਟੀ ਹੈ ਕਿ ਸਾਨੂੰ ਬਚਾਉਣ ਲਈ ਤੁਸੀਂ ਸਾਨੂੰ ਕੋਈ ਮਾਰਨ ਆਉਂਦਾ ਹੈ ਜਾਂ ਸਾਡੇ ਤੇ ਕੋਈ ਹਮਲਾ ਕਰਨ ਆਉਂਦਾ ਹੈ, ਕਿ ਤੁਸੀਂ ਸਾਡੀ ਸੇਫਟੀ ਲਈ ਅਗਲੇ ਤੇ ਹਮਲਾ ਕਰੋ, ਸਾਨੂੰ ਸਾਨੂੰ ਬਚਾਓ ਅਗਲੇ ਤੋਂ, ਅਗਲੇ ਨੂੰ ਤੁਸੀਂ ਹਮਲਾ ਕਰਕੇ ਅਗਲੇ ਤੁਸੀਂ ਹਮਲਾ ਕਰੋ ਤਾਂ ਕਿ ਸਾਨੂੰ ਬਚਾ ਸਕਾਂ।
ਹੂੰ। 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 ਬਿਲਕੁਲ। ਹੂੰ।
ਮਤਲਬ ਸਾਨੂੰ ਕਿੱਥੇ ਨਾ ਕਿੱਥੇ ਕਈ ਇਦਾਂ ਦੇ ਸਾਡੇ ਨਾਲ ਲਾਲਚ ਜਾਂਦੇ ਆ ਜਿਹੜੇ ਸਾਡੇ ਨਾਲ ਮੁਲਾਜ਼ਮ ਅਣਗਹਿਲੀ ਵਰਤਦੇ ਆ।
ਹੂੰ।
ਇਹੀ ਚੀਜ਼ ਮੈਂ ਕਹਿਣਾ ਚਾਹੁੰਦਾ ਕਿ punjab police ਹੈਗੀ ਬਹਾਦਰ, ਪੰਜਾਬ ਪੁਲਿਸ ਹੈਗੀ ਸ਼ੇਰ, ਠੀਕ ਹੈ ਜੀ।
ਹੂੰ। ਜੀ।
ਮਾਣ ਹੈ ਸਾਨੂੰ, ਮੈਂ ਕਹਿੰਦਾ ਪੂਰੇ ਵਰਲਡ ਨੂੰ ਮਾਣ ਹੈ ਪੰਜਾਬੀ ਪੰਜਾਬ ਪੁਲਿਸ ਤੇ ਕਿ punjab police ਦੀ ਦਹਿਸ਼ਤ ਹੀ ਹੈ ਬਹੁਤ ਹੈ ਕਿ ਜਿੱਥੇ ਜਾਂਦੀ ਹੈ ਕੌਣ ਆਇਆ, punjab police ਹੈ ਜੀ, ਮਤਲਬ ਇੱਕ ਦਹਿਸ਼ਤ ਲੱਗ ਗਿਆ,
ਹੂੰ। ਹੂੰ। ਪਰ ਇਸ ਘਟਨਾ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਤੁਹਾਨੂੰ ਹੋਰ ਸਿਕਿਉਰਿਟੀ ਜੇ ਅਗਰ ਤੁਸੀਂ ਮੰਗ ਵੀ ਲੈਂਦੇ ਹੋ ਜਾਂ ਮਿਲ ਜਾਂਦੀ ਹੈ ਤੇ ਉਸ ਤੋਂ ਬਾਅਦ?
ਸਮਝੇ? ਐਕਚੁਅਲੀ ਤੁਸੀਂ ਹੁਣ ਮੇਰੇ ਕੋਲ ਦਫ਼ਤਰ ਆਏ ਹੋ, ਠੀਕ ਹੈ, ਤੁਸੀਂ ਆਪ ਦੇਖਿਆ ਹੋਣਾ ਕਿ ਅਮਿਤ ਦੀ ਸੁਰੱਖਿਆ ਸਫੀਸ਼ੀਐਂਟ ਨਹੀਂ ਹੈਗੀ।
ਜੀ। ਜੀ।
ਜਿੰਨੇ ਮੈਨੂੰ ਧਮਕੀਆਂ ਆਉਂਦੀਆਂ, ਜਿੰਨੇ ਮੈਨੂੰ ਫੋਨ ਆਉਂਦੇ ਆ, ਜਿੰਨੀ ਵਾਰੀ ਮੇਰੇ ਤੇ ਅੱਤਵਾਦੀ ਹਮਲਾ ਹੋਇਆ ਵਾ, ਕਿੰਨੀ ਵਾਰੀ ਮੇਰੇ ਤੇ ਅੱਤਵਾਦੀ ਹਮਲਾ ਹੋ ਗਿਆ, ਮਤਲਬ ਇਹ ਚੀਜ਼ਾਂ ਦੇਖਣ ਵਾਲੀਆਂ ਕਿ ਕਿੰਨੀ ਮੈਨੂੰ ਧਮਕੀਆਂ ਆ ਰਹੀਆਂ ਕਿ ਦਸ ਦਿਨ ਚ ਅਰੋੜਾ ਮਾਰ ਦੇਣਾ, ਸ਼ੇਰ ਮਾਰ ਦੇਣਾ।
ਹੂੰ। ਜੀ। ਹੂੰ। ਹੂੰ। ਤੁਹਾਨੂੰ ਕਿਉਂ ਤੁਹਾਨੂੰ ਲੱਗਦਾ ਕਿਉਂ ਧਮਕੀ ਆਉਂਦੀ ਹੈ, ਕਾਹਦੀ ਚੀਜ਼ ਦੀ ਧਮਕੀਆਂ?
ਐਕਚੁਅਲੀ ਮੈਂ ਸਿਮਰਨ ਜੀ ਇਹ ਦੱਸਦਾ ਕਿ ਮੈਨੂੰ ਆਪਣੇ ਪੰਜਾਬ ਨਾਲ ਬਹੁਤ ਪਿਆਰ ਆ, ਮੈਂ ਹੈਗਾ ਕੱਟੜ ਹਿੰਦੂ ਲੀਡਰ, ਠੀਕ ਹੈ ਜੀ।
ਜੀ। ਹੂੰ। ਹੂੰ।
ਤੇ ਮੈਂ ਕਈਆਂ ਦੀ ਅੱਖਾਂ 'ਚ ਰੱਖਦਾ ਹੋਊਂਗਾ, ਅੱਜ ਤੱਕ ਮੈਂ ਕਦੀ ਕਿਸੇ ਦੇ ਖਿਲਾਫ ਗਲਤ ਨਹੀਂ ਬੋਲਿਆ।
ਜੀ। ਜੀ।
ਤੁਸੀਂ ਕੋਈ ਦੇਖਿਆ ਹੋਣਾ ਮੇਰੀ ਕਿੰਨੀ ਵਾਰ ਤੁਸੀਂ ਇੰਟਰਵਿਊ ਕੀਤੀ ਹੈ ਕਿ ਮੈਂ ਕਦੀ ਕਿਸੇ ਦੇ ਖਿਲਾਫ ਗਲਤ ਬਿਆਨਬਾਜ਼ੀ ਅੱਜ ਤੱਕ ਨਹੀਂ ਦਿੱਤੀ, ਠੀਕ ਹੈ ਜੀ।
ਹਾਂ। ਜੀ। ਬਿਲਕੁਲ। ਹੂੰ।
ਮੈਂ ਤਾਂ ਕਹਿੰਦਾ ਕਿ ਸਾਡੇ ਸਾਰੇ ਭਾਈਚਾਰੇ ਅਸੀਂ ਸਭ ਇਕੱਠੇ ਆ, ਸਭ ਅਸੀਂ ਇੱਕ ਆ, ਸਾਡਾ ਭਾਈਚਾਰਾ ਕਦੀ ਖਰਾਬ ਨਹੀਂ ਹੋਣਾ ਚਾਹੀਦਾ।
ਹੂੰ। ਜੀ।
ਅਸੀਂ ਤਾਂ ਕਹਿੰਦੇ ਆ, ਹਿੰਦੂ ਤਾਂ ਹਮੇਸ਼ਾ ਇਹੀ ਚਾਹੁੰਦਾ ਕਿ ਹਮ ਸਭ ਮਿਲ ਕੇ ਰਹੇ, ਅਸੀਂ ਇੱਕ ਆ, ਹਿੰਦੂ ਸਿੱਖ ਮੁਸਲਿਮ ਈਸਾਈ ਸਭ ਹਮ ਆਪਸ ਮੇਂ ਭਾਈ ਭਾਈ, ਧਰਮ ਇਹ ਸਿਖਾਤਾ ਹੈ ਕਿ ਹਮ ਸਭ ਭਾਈ ਭਾਈ हैं।
ਹੂੰ। ਜੀ। ਬਿਲਕੁਲ। ਹੂੰ।
ਫਿਰ ਮੈਂ ਇਹ ਨਹੀਂ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਕਿਉਂ ਕੁਝ ਲੋਕ ਮੇਰੀ ਜਾਨ ਦੇ ਦੁਸ਼ਮਣ ਬਣੇ ਹੋਏ ਆ।
ਹੂੰ।
ਦੇਖੋ ਮੈਂ ਪਰਿਵਾਰ ਵੀ ਗਵਾ ਲਿਆ, ਅੱਜ ਮੇਰੇ ਕੁਛ ਮੇਰੇ ਕੋਲ ਕੁਝ ਵੀ ਨਹੀਂ ਹੈਗਾ, ਮੇਰਾ ਸਭ ਕੁਝ ਸਿਸਟਮ ਵਿਗੜ ਗਿਆ, ਠੀਕ ਹੈ ਨਾ ਜੀ।
ਜੀ।
ਮੇਰਾ ਪਰਿਵਾਰ ਵੀ ਚਲਾ ਗਿਆ, ਪਰਿਵਾਰ ਵੀ ਗਵਾ ਲਿਆ, ਬੱਚੇ ਵੀ ਮੇਰੇ ਮੇਰੇ ਤੋਂ ਚਲੇ ਗਏ।
ਹੂੰ।
ਮਤਲਬ ਮੈਂ ਕਈ ਵਾਰ ਸੋਚਦਾ ਕਿ ਅੰਮੀ ਤੂੰ ਇਹੋ ਜਿਹਾ ਕੀ ਕੰਮ ਕੀਤਾ? ਮੈਂ ਜਨਤਾ ਤੋਂ ਹੀ ਪੁੱਛ ਲੈਂਦਾ ਕਿ ਮੈਨੂੰ ਜਨਤਾ ਹੀ ਜਵਾਬ ਦੇਵੇ ਕਿ ਮੈਂ ਇਹੋ ਜਿਹਾ ਕੀ ਕੰਮ ਕੀਤਾ ਜਿਹਦੇ ਕਰਕੇ ਲੋਕ, ਕਈ ਲੋਕ ਜਿਹੜੇ ਬਾਹਰ ਪਾਕਿਸਤਾਨ 'ਚ ਬੈਠੇ, ਹੁਣ ਤੁਸੀਂ ਹਿਸਾਬ ਲਓ ਪਾਕਿਸਤਾਨ 'ਚ ਬੈਠੇ ਇੱਕ ਕਰੋੜ ਰੁਪਏ ਮੇਰੇ ਨਾਲ ਸੁਪਾਰੀ ਹੈ।
ਹੂੰ। ਹੂੰ।
ਫਿਰ ਦਿੱਲੀ ਪੁਲਿਸ ਨੇ ਅੱਜ ਤੋਂ ਛੇ ਮਹੀਨੇ ਪਹਿਲਾਂ ਬੰਦੇ ਫੜੇ, ਕਹਿੰਦੇ ਤੁਸੀਂ ਮੇਰੀ ਇੰਟਰਵਿਊ ਕਰਨ ਆਏ ਸੀਗੇ।
ਜੀ, ਬਿਲਕੁਲ।
ਦਿੱਲੀ ਪੁਲਿਸ ਨੇ ਬੰਦੇ ਫੜੇ, ਉਹ 'ਚ ਮੈਨੂੰ ਦੋ ਕਰੋੜ ਰੁਪਈਆ ਮੈਨੂੰ ਮਾਰਨ ਦਾ ਉਦੋਂ ਪਾਕਿਸਤਾਨ 'ਚੋਂ ਆਇਆ I S ਤੇ I S ਅੱਤਵਾਦੀ।
ਹੂੰ। ਜੀ।
ਮਤਲਬ ਕਈ ਲੋਕ ਜਾਣ ਕੇ ਇੱਕੋ ਹੀ ਨਿਸ਼ਾਨਾ ਬਣਾਉਂਦੇ ਆ ਕਿ ਇਹ ਸ਼ੇਰ ਮਾਰਨਾ, ਇਹ ਸ਼ੇਰ ਮਾਰਨਾ।
ਹੂੰ। ਹੂੰ।
ਪਰ ਮੈਂ ਇੱਕ ਚੀਜ਼ ਕਹਿੰਦਾ, ਇਹ ਸ਼ੇਰ ਨਹੀਂ ਡਰਦਾ, ਕਿਉਂਕਿ ਮੇਰੇ ਠਾਕੁਰ ਜੀ ਦਾ, ਮੇਰੇ ਬਿਹਾਰੀ ਜੀ ਦਾ, ਮੇਰੇ ਬਾਂਕੇ ਬਿਹਾਰੀ ਦਾ ਮੇਰੇ ਤੇ ਬਹੁਤ ਆਸ਼ੀਰਵਾਦ ਹੈ, ਜਨਤਾ ਦਾ ਆਸ਼ੀਰਵਾਦ ਹੈ, ਤੁਹਾਡੇ ਪੱਤਰਕਾਰ ਭਾਈਚਾਰੇ ਦਾ ਆਸ਼ੀਰਵਾਦ ਹੈ।
ਹੂੰ।
ਮੈਨੂੰ ਕਿੰਨੇ ਲੋਕ ਆਸ਼ੀਰਵਾਦ ਦਿੰਦੇ ਆ ਕਿ ਅੰਮੀ ਥੋੜੀ ਲੰਬੀ ਉਮਰ ਹੋਵੇ, ਅੰਮੀ ਥੋੜਾ ਵੱਧ ਜੀਵੇ, ਕਿਉਂਕਿ ਮੇਰੇ ਮਨ ਦੇ ਵਿੱਚ ਕੁਝ ਹੈ ਨਹੀਂ, ਕਿਉਂਕਿ ਮੈਂ ਪੰਜਾਬ ਤੁਸੀਂ ਗੱਲ ਪੁੱਛੀ ਕਿ ਤੁਸੀਂ ਤੁਹਾਡੇ ਮਗਰ ਕਿਉਂ ਪਏ ਹੋਏ ਆ, ਕਿਉਂਕਿ ਮੈਂ ਪੰਜਾਬ 'ਚ ਹਿੰਦੂਤਵ ਦੀ ਆਵਾਜ਼ ਚੱਕਦਾ, ਮੈਂ ਪੰਜਾਬ ਜਿੰਦਾਬਾਦ ਕਹਿੰਦਾ, ਮੈਂ ਹਿੰਦੁਸਤਾਨ ਜਿੰਦਾਬਾਦ ਕਹਿੰਦਾ।
ਜੀ। ਹੂੰ। ਹੂੰ। ਜੀ। ਹੂੰ। ਹੂੰ।
ਇਸ ਲਈ ਮੈਂ ਇਹਨਾਂ ਦੇ ਮਨ 'ਚ ਰੜਕਦਾ, ਕਈਆਂ ਦੇ ਕੱਟੜਵਾਦੀਆਂ ਦੇ, ਕਿ ਮੈਂ ਰੜਕਦਾ ਕਿ ਇਹ ਲੋਕ ਜਾਣ ਕੇ ਮੇਰੇ ਤੇ ਕਿਉਂ ਹਮਲਾ ਕਰਵਾਉਂਦੇ ਨੇ।
ਜੀ।
ਜਿਹੜੇ ਅੱਤਵਾਦੀ ਬੈਠੇ ਆ ਪਾਕਿਸਤਾਨ ਦੇ ਵਿੱਚ, ਹੁਣ ਤੁਸੀਂ ਦੇਖਿਆ ਮੋਡਿਊਲ ਕਿੰਨੇ ਕਿੰਨੇ ਫੜੇ ਗਏ, ਇਹ ਕਿਉਂ ਚਾਹੁੰਦੇ ਨੇ ਕਿ ਮੈਨੂੰ ਮਰਵਾਉਣਾ, ਮੈਨੂੰ ਤੇ ਆਪ ਸਮਝ ਨਹੀਂ ਆਉਂਦੀ।
ਹੂੰ, ਬਿਲਕੁਲ। ਬਿਲਕੁਲ। ਤੇ ਗੁਜਰਾਤ ਪੁਲਿਸ ਨੇ ਲੁਧਿਆਣਾ ਪੁਲਿਸ ਦੀ ਮੌਜੂਦਗੀ ਦੇ ਵਿੱਚ ਤੁਹਾਡੇ ਘਰ ਪਹੁੰਚ ਕੇ ਫੋਨ ਵੀ ਜਿਹੜਾ ਕੀ ਹੈ, ਤੁਸੀਂ ਉਹੀ ਨੰਬਰ ਮਿਲੇ ਜਿਹੜੇ ਤੁਸੀਂ ਦੱਸਿਆ ਸੀਗਾ ਕਿ
ਐਕਚੁਅਲੀ ਬਿਲਕੁਲ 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 ਐਕਚੁਅਲੀ ਨਾ ਜਿਹੜੇ ਮੈਨੂੰ ਧਮਕੀਆਂ ਕਈ ਆਉਂਦੀਆਂ, ਜਦੋਂ ਉਹਨਾਂ ਨੇ ਮੇਰੇ ਦੋ ਘੰਟੇ ਮੇਰੀ ਪੁੱਛਗਿੱਛ ਕੀਤੀ, ਮੇਰੇ ਫੋਨ ਚੈੱਕ ਕੀਤੇ, ਮੇਰੇ ਫੋਨ ਦੀਆਂ ਕੋਡ ਕੋਡਾਂ ਦੇਖੀਆਂ, ਜਿਹੜੇ ਐਕਚੁਅਲੀ ਲਿਸਟ ਬਣਾ ਕੇ ਨੰਬਰ ਲਿਆਏ ਸੀਗੇ, ਉਹ ਨੰਬਰ ਸੇਮ ਮੈਚਿੰਗ ਕੀਤੇ ਕਿ ਮੈਨੂੰ ਨੰਬਰ ਤੋਂ ਕਾਲਾਂ ਆਈਆਂ ਸੀ।
ਹੂੰ। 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 ਜੀ। ਹੂੰ।
ਮੈਂ ਕਿਹਾ ਮੇਰੇ ਤਾਂ ਹਜ਼ਾਰਾਂ ਫੋਨ ਆਉਂਦਾ ਜੀ, ਮੈਂ ਧਿਆਨ ਨਹੀਂ ਦਿੰਦਾ ਕਿ ਤੁਹਾਡੇ ਵਾਸਤੇ ਮਾਮਲਾ ਨਿਆ ਹੋਊਗਾ, ਇੱਥੇ ਤਾਂ ਰੋਜ਼ ਹੀ ਇਹੀ ਕੰਮ ਹੈ ਜੀ।
ਹੂੰ। ਸਹੀ ਹੈ। ਤੁਸੀਂ ਕਿੰਨੀ ਕੁ ਕੰਪਲੇਂਟ ਹੁਣ ਤੱਕ ਦੇ ਚੁੱਕੇ ਹੋ?
ਫਿਰ ਮੈਨੂੰ ਫਿਰ ਮੈਨੂੰ ਪੁੱਛਦੇ ਕਿ भाई साहब, आपको इतने फोन आते हैं कि आप मुकदमा दर्ज नहीं करवाते, आप बोलते नहीं हो?
ਹੂੰ। ਹੂੰ। ਹੂੰ।
मैं कहा हम हर चीज बोलते हैं, हर चीज बताते हैं, काम करना प्रशासन का काम है।
ਜੀ।
कहना हमारे, फिर उन्होंने बताया हम ऐसे हमारे हो जाए, हम तो एक मिनट में मुकदमा दर्ज करते हैं, आपको तो रोज इतनी थ्रेट आती है, इतनी धमकियां आती है मारने की।
ਹੂੰ। ਹੂੰ, ਬਿਲਕੁਲ। ਹੂੰ।
मतलब ਦੇਖੋ ਕਿ ਇੱਕੋ ਹੀ ਚੀਜ਼ ਉਹਨਾਂ ਦੇ ਮਨ 'ਚ, ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਆ ਜਾਂ ਇੱਥੇ ਆਪਣਾ ਪਾਕਿਸਤਾਨ ਜਿਹੜੇ ਤੁਸੀਂ ਬੈਠੇ ਨੇ ਜਿਹੜੇ ਅੱਤਵਾਦੀ ਆਈਐਸ, ਉਹਨਾਂ ਦਾ ਇੱਕੋ ਹੀ ਮਨ 'ਚ ਹੈ ਕਿ ਇਹ ਸ਼ੇਰ ਮਾਰਨਾ ਹੈ, ਇਹ ਸ਼ੇਰ ਮਾਰਨਾ ਹੈ।
ਹੂੰ। ਹੂੰ।
ਪਰ ਬਚਾਉਣ ਵਾਲੇ ਮੈਂ ਇੱਕ ਚੀਜ਼ ਕਹਿੰਦਾ, ਮੇਰੇ ਠਾਕੁਰ ਜੀ ਹੈ, ਮੇਰੇ ਬਿਹਾਰੀ ਜੀ ਹੈ, ਤੁਹਾਡੇ ਕਰਨ ਨਾਲ ਕੁਝ ਨਹੀਂ ਹੋਣਾ। ਜਿੰਨੇ ਮੇਰੇ ਸਵਾਸ ਲਿਖੇ ਆ ਜ਼ਿੰਦਗੀ ਦੇ, ਓਨੇ ਮੈਂ ਕੱਟ ਕੇ ਜਾਣੇ ਆ।
ਹੂੰ। ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ Amit Arora ਨੂੰ ਬੀਤੇ ਦਿਨ ਹੀ ਜਿਹੜਾ ਕੀ ਹੈ ਗੁਜਰਾਤ ਪੁਲਿਸ ਨੇ ਪੁੱਛਗਿੱਛ ਕੀਤੀ ਸੀ ਦੋ ਘੰਟੇ, ਔਰ ਉਧਰੋਂ ਦੀ ਅੱਤਵਾਦ ਵੀ ਜਿਹੜੇ ਕੀ ਹੈ ਫੜੇ ਗਏ ਨੇ, ਜਿਨ੍ਹਾਂ ਨੇ ਇੱਕ ਕਰੋੜ ਦੀ ਫਿਰੌਤੀ ਜਿਹੜੀ ਕੀ ਹੈ Amit Arora ਦੇ ਨਾਮ ਤੇ ਜਿਹੜੀ ਕੀ ਹੈ ਲਿੱਤੀ ਸੀਗੀ। ਸੋ ਦੱਸ ਦਈਏ ਕਿ ਕਿਤੇ ਨਾ ਕਿਤੇ ਸੰਦੀਪ ਥਾਪੜ, ਗੋਰਾ ਥਾਪੜ ਦਾ ਜੋ ਮਾਮਲਾ ਸੀਗਾ, ਉਸ ਤੋਂ ਬਾਅਦ ਸ਼ਿਵ ਸੈਨਿਕ ਤੇ ਹੀ, ਹਿੰਦੂ ਲੀਡਰ ਤੇ ਹੀ ਫਿਰ ਜਿਹੜਾ ਕੀ ਹੈ ਜਾਨੋਂ ਮਾਰਨ ਦੀ ਧਮਕੀ ਲਗਾਤਾਰ ਕਾਇਮ ਹੈ। ਔਰ ਅਗਰ ਗੱਲ ਕਰ ਲਈਏ Amit Arora ਦੀ, ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿਣ ਵਾਲੇ Amit Arora, ਜਿਨ੍ਹਾਂ ਨੂੰ ਕਾਫੀ ਧਮਕੀਆਂ ਆਈਆਂ, ਪਰ ਦੱਸ ਦਈਏ ਕਿ ਗੁਜਰਾਤ ਪੁਲਿਸ ਵੱਲੋਂ ਉਹਨਾਂ ਅੱਤਵਾਦ ਨੂੰ ਫੜਿਆ ਗਿਆ, ਉਹਨਾਂ ਅੱਤਵਾਦ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਲਗਾਤਾਰ ਫਿਰੌਤੀ Amit Arora ਦੇ ਨਾਮ ਦੀ ਲਿੱਤੀ ਜਾ ਰਹੀ ਸੀਗੀ। ਔਰ ਉਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਥ੍ਰੈਟ ਕਾਲਸ ਜਿਹੜੀਆਂ ਕੀ ਹੈ ਲਗਾਤਾਰ ਆ ਰਹੀਆਂ ਸੀਗੀਆਂ। ਸੋ ਕਿਤੇ ਨਾ ਕਿਤੇ ਸ਼ਲਾਘਾਯੋਗ ਕਹਿ ਸਕਦੇ ਇਸ ਨੂੰ। ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਿਕਿਉਰਿਟੀ ਦੀ ਗੱਲ ਕਰ ਰਹੇ ਸੀਗੇ, ਜੋ ਸੰਦੀਪ ਗੋਰਾ ਥਾਪੜ ਦੇ ਟਾਈਮ ਤੇ ਜੋ ਸਿਕਿਉਰਿਟੀ ਦਾ ਇੱਕ ਮੁੱਦਾ ਹਾਈਲਾਈਟ ਹੋਇਆ ਕਿ ਸਿਕਿਉਰਿਟੀ ਨਾਲ ਹੁੰਦੀ ਸਿਕਿਉਰਿਟੀ ਨੇ ਕੁਝ ਨਹੀਂ ਕੀਤਾ। ਸੋ ਕਿਤੇ ਨਾ ਕਿਤੇ Amit Arora ਵੱਲੋਂ ਵੀ ਕਿਹਾ ਗਿਆ ਹੈ ਕਿ ਇਹ ਕਿਤੇ ਨਾ ਕਿਤੇ ਗਲਤ ਹੈ, ਕਿਉਂਕਿ punjab police ਨੂੰ ਜੋ ਅਥਾਰਟੀ ਦਿੱਤੀ ਗਈ ਹੈ ਕਿ ਅਗਰ ਸਿਕਿਉਰਿਟੀ ਨਾਲ ਹੈ ਕਿਸੇ ਵੀ ਲੀਡਰ ਦੇ ਨਾਲ ਤਾਂ ਉਸਨੂੰ ਉਸਦਾ ਪੂਰਾ ਮੁਕਾਬਲਾ ਕਰਨਾ ਚਾਹੀਦਾ ਤਾਂ ਜੋ ਇਹਨਾਂ ਦਾ ਬਚਾਅ ਹੋ ਸਕੇ, ਚਾਹੇ ਕੋਈ ਵੀ ਹਿੰਦੂ ਲੀਡਰ ਹੈ। ਸੋ ਇਦਾਂ ਦੀ ਅਪਡੇਟਸ ਦੇਖਣ ਲਈ ਬਣੇ ਰਹੋ।